ਲਓ ਜੀ, ਰੇਲ ਗੱਡੀ 'ਚ ਸਫ਼ਰ ਕਰਨ ਵਾਲਿਆਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਤਾਂ ਰੇਲ ਗੱਡੀ 'ਚ ਸਫ਼ਰ ਕਰਨ ਵਾਲਿਆਂ ਲਈ ਅਹਿਮ ਖਬਰ ਆ, ਕੱਲੀ ਕੱਲੀ ਗੱਲ ਪੂਰੇ ਗੌਰ ਨਾਲ ਸੁਣ ਲੈਣ। ਦੱਸਦੇ ਕਿ ਰੇਲ ਗੱਡੀ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਰੇਲਵੇ ਵਿਭਾਗ ਦੇ ਵੱਲੋਂ ਇੱਕ ਵੱਡਾ ਤੇ ਖਾਸ ਕਦਮ ਚੁੱਕਿਆ ਗਿਆ। ਹੁਣ ਰੇਲ ਯਾਤਰੀਆਂ ਨੂੰ ਆਪਣੀ ਯਾਤਰਾ ਦੌਰਾਨ ਨਕਦੀ ਲਈ ਇੱਧਰ ਉੱਧਰ ਭੱਜਣ ਜਾਂ ਸਟੇਸ਼ਨ ਤੇ ATM ਦੀ ਭਾਲ ਕਰਨ ਦੀ ਲੋੜ ਨਹੀਂ ਪਵੇਗੀ। ਜੀ ਹਾਂ, ਦੱਸ ਦਈਏ ਕਿ ਰੇਲਵੇ ਨੇ ਚੋਣਵੀਆਂ ਟ੍ਰੇਨਾਂ ਵਿੱਚ ਅਜ਼ਮਾਇਸ਼ ਦੇ ਆਧਾਰ ਤੇ ATM ਮਸ਼ੀਨਾਂ ਲਗਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਆ। ਇਸ ਪਹਿਲਕਦਮੀ ਦੇ ਤਹਿਤ ਮਨਵਾੜ CSMT Panchavati express ਦੇ ਵਿੱਚ ATM on wheels ਸਹੂਲਤ ਸ਼ੁਰੂ ਹੋ ਗਈ ਆ। ਇਸ ਨਾਲ ਯਾਤਰੀ ਚੱਲਦੀ ਰੇਲ ਗੱਡੀ ਦੇ ਵਿੱਚ ਆਸਾਨੀ ਨਾਲ ਨਕਦੀ ਕਢਵਾ ਸਕਣਗੇ। ਇਸ ਸੰਬੰਧ ਵਿੱਚ ਰੇਲਵੇ ਦਾ ਇਹ ਕਹਿਣਾ ਕਿ ਉਹਨਾਂ ਦਾ ਉਦੇਸ਼ ਯਾਤਰੀਆਂ ਨੂੰ ਨਕਦੀ ਦੀ ਕਮੀ ਤੋਂ ਰਾਹਤ ਪ੍ਰਦਾਨ ਕਰਨਾ ਤੇ ਗੈਰ ਕਿਰਾਇਆ ਮਾਲੀਆ ਵਧਾਉਣਾ। ਇਹ ATM train ਦੀ ਮਿੰਨੀ ਪੈਂਟਰੀ ਕੋਚ ਵਿੱਚ ਇੱਕ ਵਿਲੱਖਣ ਤਰੀਕੇ ਨਾਲ ਲਗਾਇਆ ਗਿਆ। ਇਸ ਨੂੰ ਵਾਈਬ੍ਰੇਸ਼ਨ ਤੋਂ ਬਚਾਉਣ ਲਈ ਰਬੜ ਪੈਡ ਤੇ ਮਜ਼ਬੂਤ ਬੋਲਟ ਦਾ ਇਸਤੇਮਾਲ ਕੀਤਾ ਗਿਆ। ਨਾਲ ਹੀ ਸੁਰੱਖਿਆ ਲਈ ਦੋ ਅੱਗ ਬੁਝਾਊ ਯੰਤਰ ਵੀ ਲਗਾਏ ਗਏ ਨੇ। ਇਹ ATM CCTV ਨਿਗਰਾਨੀ ਹੇਠ ਵੀ ਰੱਖਿਆ ਗਿਆ ਤੇ ਇਹ ATM ਆਖਰੀ ਕੋਚ ਦੇ ਪੁਰਾਣੇ ਅਸਥਾਈ ਪੈਂਟਰੀ ਖੇਤਰ ਵਿੱਚ ਲਗਾਇਆ ਜਾ ਰਿਹਾ। ਕੋਚ ਦੇ ਵਿੱਚ ਵਾਧੂ ਸ਼ਟਰ ਤੇ ਮਜ਼ਬੂਤ ਦਰਵਾਜ਼ੇ ਲਗਾਏ ਜਾਣਗੇ। 24 ਘੰਟੇ ਨਿਗਰਾਨੀ ਤੇ ਸੁਰੱਖਿਆ ਕਰਮਚਾਰੀ ਤਾਇਨਾਤ ਕੀਤੇ ਜਾਣਗੇ। ਰੇਲਵੇ ਵਿਭਾਗ ਮੁਤਾਬਕ ਜੇਕਰ ਇਹ ਟਰਾਇਲ ਸਫਲ ਹੁੰਦਾ ਤਾਂ ਇਸ ਸਹੂਲਤ ਦਾ ਤੇਜ਼ੀ ਨਾਲ ਵਿਸਥਾਰ ਕੀਤਾ ਜਾਵੇਗਾ। ਹਾਂਜੀ, ਦੱਸ ਦਈਏ ਕਿ ਟ੍ਰੇਨ ਦੇ ਵਿੱਚ ਹੁਣ ATM ਦੀ ਸਹੂਲਤ ਦਿੱਤੀ ਜਾਵੇਗੀ। ਇਹ ATM train ਦੇ ਮਿੰਨੀ ਪੈਂਟਰੀ ਕੋਚ ਦੇ ਵਿੱਚ ਇੱਕ ਵਿਲੱਖਣ ਤਰੀਕੇ ਨਾਲ ਲਗਾਇਆ ਗਿਆ। ਇਸ ਨੂੰ ਵਾਈਬ੍ਰੇਸ਼ਨ ਤੋਂ ਬਚਾਉਣ ਲਈ ਰਬੜ ਪੈਡ ਤੇ ਮਜ਼ਬੂਤ ਬੋਲਟ ਦਾ ਇਸਤੇਮਾਲ ਕੀਤਾ ਗਿਆ। ਨਾਲ ਹੀ ਸੁਰੱਖਿਆ ਲਈ ਦੋ ਅੱਗ ਬੁਝਾਊ ਯੰਤਰ ਵੀ ਲਗਾਏ ਗਏ ਨੇ। ਇਹ ATM CCTV ਨਿਗਰਾਨੀ ਹੇਠ ਵੀ ਰੱਖਿਆ ਗਿਆ। ਇਹ ATM ਆਖਰੀ ਕੋਚ ਦੇ ਪੁਰਾਣੇ ਅਸਥਾਈ ਪੈਂਟਰੀ ਖੇਤਰ ਵਿੱਚ ਲਗਾਇਆ ਜਾ ਰਿਹਾ। ਅੱਗੇ ਨਿਗਰਾਨੀ ਬਾਰੇ ਵੀ ਦੱਸ ਦਿੰਦੇ ਹਾਂ, ਸੁਰੱਖਿਆ ਬਾਰੇ, ਕਿ ਕੋਚ ਦੇ ਵਿੱਚ ਵਾਧੂ ਸ਼ਟਰ ਤੇ ਮਜ਼ਬੂਤ ਦਰਵਾਜ਼ੇ ਲਗਾਏ ਜਾਣਗੇ। 24 ਘੰਟੇ ਨਿਗਰਾਨੀ ਤੇ ਸੁਰੱਖਿਆ ਕਰਮਚਾਰੀ ਤਾਇਨਾਤ ਕੀਤੇ ਜਾਣਗੇ। ਇਸ ਦੇ ਨਾਲ ਹੀ ਰੇਲਵੇ ਵਿਭਾਗ ਮੁਤਾਬਕ ਜੇਕਰ ਇਹ ਟਰਾਇਲ ਸਫਲ ਹੁੰਦਾ ਤਾਂ ਇਸ ਸਹੂਲਤ ਦਾ ਤੇਜ਼ੀ ਨਾਲ ਵਿਸਥਾਰ ਕੀਤਾ ਜਾਵੇਗਾ। ਅਗਲੇ ਪੜਾਅ ਦੇ ਵਿੱਚ ਇਹ ਟ੍ਰੇਨਾਂ ਦੇ ਵਿੱਚ ATM ਲਗਾਉਣ ਦੀ ਯੋਜਨਾ। ਤੇ ਇੱਕ ਹੋਰ ਵੀ ਦੱਸ ਦਿੰਦੇ ਹਾਂ ਕਿ ਵਿਕਰਮਸ਼ੀਲਾ express, LTT express, Ganga express, Amarnath express ਤੇ ਹੋਰ ਬਹੁਤ ਸਾਰੀਆਂ ਮਹੱਤਵਪੂਰਨ ਲੰਬੀ ਦੂਰੀ ਦੀਆਂ ਟ੍ਰੇਨਾਂ ਨੇ। ਇਸ ਸਹੂਲਤ ਦਾ ਯਾਤਰੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਇਹ ਰੇਲਵੇ ਵਿਭਾਗ ਦਾ ਕਹਿਣਾ, ਜਦੋਂ ਕਿ ਰੇਲਵੇ ਨੂੰ ਗੈਰ ਕਿਰਾਇਆ ਮਾਲੀਏ ਦੇ ਵਿੱਚ ਵੀ ਮਹੱਤਵਪੂਰਨ ਵਾਧਾ ਹੋਵੇਗਾ। ਇਹ ਪ੍ਰੋਜੈਕਟ ਬੈਂਕ ਤੇ ਰੇਲਵੇ ਵਿਚਕਾਰ ਇੱਕ ਸਮਝੌਤੇ ਦੇ ਤਹਿਤ ਚੱਲ ਰਿਹਾ, ਇਹ ਰੇਲਵੇ ਵਿਭਾਗ ਦਾ ਕਹਿਣਾ। ਹਾਂਜੀ, ਦੱਸ ਦਈਏ ਕਿ ਹੁਣ ਰੇਲ ਗੱਡੀਆਂ ਦੇ ਵਿੱਚ ਇੱਕ ਵੱਡੀ ਸਹੂਲਤ ਦਿੱਤੀ ਗਈ ਆ। ਤੁਹਾਨੂੰ ਜੇਕਰ ਪੈਸਿਆਂ ਦੀ ਲੋੜ ਪੈਂਦੀ ਹੈ ਤੇ ਤੁਹਾਡੇ ਕੋਲ ਪੈਸੇ ਘੱਟ ਜਾਂਦੇ ਨੇ ਤੇ ਤੁਸੀਂ ਦੇਖਦੇ ਰਹਿੰਦੇ ਹੋ ਵੀ ਹੁਣ ਕੀ ਕਰੀਏ, ਤਾਂ ਹੁਣ ਤੁਸੀਂ ਚੱਲਦੀ ਰੇਲ ਗੱਡੀ ਦੇ ਵਿੱਚ ਹੀ ਪੈਸੇ ਕਢਵਾ ਸਕਦੇ ਹੋ। ਕਿਵੇਂ? ਤਾਂ ਦੱਸ ਦਿੰਦੇ ਹਾਂ ਕਿ ਜੀ ਰੇਲ ਗੱਡੀ ਦੇ ਵਿੱਚ ਹੁਣ ATM ਲਗਾਇਆ ਉਹ ਜਾ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਜਿਹੜਾ ਇਹ ATM ਆ, ਜਲਦੀ ਇਹਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਆ। ਤੇ ਦੱਸਦੀ ਹੈ ਕਿ ਇਸ ਪਹਿਲ ਕਦਮੀ ਦੇ ਤਹਿਤ ਮਨਮਾਡ CSMT Panchavati express ਦੇ ਵਿੱਚ ATM on wheels ਸਹੂਲਤ ਸ਼ੁਰੂ ਹੋ ਗਈ ਹੈ। ਇਸ ਨਾਲ ਯਾਤਰੀ ਚੱਲਦੀ ਰੇਲ ਗੱਡੀ ਦੇ ਵਿੱਚ ਆਸਾਨੀ ਨਾਲ ਨਕਦੀ ਕਢਵਾ ਸਕਣਗੇ। ਸੁਰੱਖਿਆ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, 24 ਘੰਟੇ ਜਿਹੜਾ ਉਹ ਅਧਿਕਾਰੀਆਂ ਨੂੰ ਤਾਇਨਾਤ ਕੀਤਾ ਜਾਵੇਗਾ। ਤਾਂ ਨਾਲ ਦੱਸ ਦਿੰਦੇ ਹਾਂ ਕਿ ATM train ਦੇ ਮਿੰਨੀ ਪੈਂਟਰੀ ਕੋਚ ਦੇ ਵਿੱਚ ਇੱਕ ਵਿਲੱਖਣ ਤਰੀਕੇ ਨਾਲ ਇਹ ਜਿਹੜਾ ATM ਲਗਾਇਆ ਗਿਆ, ਇਸ ਨੂੰ ਵਾਈਬ੍ਰੇਸ਼ਨ ਤੋਂ ਬਚਾਉਣ ਲਈ ਰਬੜ ਪੈਡ ਤੇ ਮਜ਼ਬੂਤ ਬੋਲਟ ਦਾ ਇਸਤੇਮਾਲ ਇਹ ਕੀਤਾ ਗਿਆ, ਤਾਂ ਇਹ ਰੇਲਵੇ ਵਿਭਾਗ ਦਾ ਕਹਿਣਾ ਹੈ।